Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਫਾਈਨੈਂਸ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਨੇ ਅੱਜ ਸੋਮਵਾਰ ਨੂੰ ਅਨਾਉਂਸ ਕੀਤਾ ਕਿ ਜਿਹੜੇ Mortgage ਰੂਲਸ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਨਰਮ ਕੀਤਾ ਗਿਆ ਤਾਂ ਕਿ ਜ਼ਿਆਦਾ ਲੋਕ ਘਰ ਲੈ ਸਕਣ ਤੇ ਅਫੋਰਡੇਬਲ ਘਰ ਲੈ ਸਕਣ। ਇਹ ਬਹੁਤ ਵੱਡਾ ਇੱਕ ਰਾਜਨੀਤਿਕ ਮੁੱਦਾ ਇਸ ਵੇਲੇ ਬਣ ਚੁੱਕਿਆ, ਜੇ ਇਸ ਮੁੱਦੇ ਨਾਲ ਸਿੱਧਾ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੇ ਉੱਤੇ ਅਸਰ ਪੈ ਰਿਹਾ ਜਾਂ ਲਿਬਰਲ ਸਰਕਾਰ ਦੇ ਉੱਤੇ ਅਸਰ ਪੈ ਰਿਹਾ। ਕ੍ਰਿਸਟੀਆ ਫਰੀਲੈਂਡ ਨੇ ਇਹ ਵੀ ਕਿਹਾ ਕਿ ਸਰਕਾਰ ਜਿਹੜੀ ਹੈ ਇਸ ਵੇਲੇ ਕੈਪ ਵਧਾ ਰਹੀ ਹੈ ਜਿਹੜੀ ਇੰਸ਼ੋਰਡ Mortgage ਦੇ ਉੱਤੇ ਇੱਕ ਪੁਆਇੰਟ ਪੰਜ ਮਿਲੀਅਨ, ਇੱਕ ਮਿਲੀਅਨ ਤੋਂ ਲੈ ਕੇ, ਪਹਿਲਾਂ ਇੱਕ ਮਿਲੀਅਨ ਹੁੰਦੇ ਸੀ, ਹੁਣ ਇੱਕ ਪੁਆਇੰਟ ਪੰਜ ਮਿਲੀਅਨ ਕਰ ਦਿੱਤਾ। ਇਹਦੇ ਨਾਲ ਕੀ ਹੋਊਗਾ ਕਿ ਜ਼ਿਆਦਾ ਲੋਕ ਘਰ ਖਰੀਦ ਸਕਦੇ ਆ ਮਿਨੀਮਮ ਡਾਊਨ ਪੇਮੈਂਟ ਦੇ ਨਾਲ, ਜਿਹੜਾ ਕਿ ਪਹਿਲਾਂ ਹੀ ਪੰਜ ਪਰਸੈਂਟ ਚਾਹੀਦੀ ਆ। ਆਮ ਤੌਰ ਦੇ ਉੱਤੇ ਬੰਦੇ ਨੇ ਜਦੋਂ ਕੈਨੇਡਾ ਦੇ ਵਿੱਚ ਘਰ ਲੈਣਾ ਹੁੰਦਾ, ਉਹਨੂੰ ਵੀਹ ਪਰਸੈਂਟ ਪੇਮੈਂਟ ਪਹਿਲਾਂ ਚਾਹੀਦੀ ਆ। ਜੇ ਉਹਦਾ ਦਸ ਲੱਖ ਦਾ ਘਰ ਆ, ਮਿਲੀਅਨ ਦਾ ਘਰ ਆ, ਤੇ ਉਹਨੂੰ ਦੋ ਲੱਖ ਡਾਲਰ ਡਾਊਨ ਪੇਮੈਂਟ ਦੇਣੀ ਪੈਂਦੀ ਆ। ਉਸ ਤੋਂ ਬਾਅਦ ਉਹ ਆਪਣੀ ਪੇਮੈਂਟ ਬਣਾਉਂਦਾ। ਪੇਮੈਂਟ ਜਿਹੜੀ ਆ ਉਹ ਪੱਚੀ ਸਾਲ ਦੀ ਆਮ ਤੌਰ ਦੇ ਉੱਤੇ ਹੁੰਦੀ ਆ, ਵੀ ਪੱਚੀ ਸਾਲ ਦੀ, ਤੇ ਉਹਦੇ ਵਿੱਚੋਂ ਹਰ ਤਿੰਨ ਸਾਲ ਬਾਅਦ ਜਾਂ ਪੰਜ ਸਾਲ ਬਾਅਦ ਉਹਨੇ ਰੀਨਿਊ ਹੋਣਾ ਹੁੰਦਾ। ਅਮਰੀਕਾ ਦੇ ਵਿੱਚ ਨਿਯਮ ਥੋੜ੍ਹਾ ਜਿਹਾ ਵੱਖਰਾ ਆ। ਉੱਥੇ ਇੱਕ ਵਾਰੀ ਜਿਹੜੀ ਪੇਮੈਂਟ ਜਿੰਨੇ ਵਿਆਜ ਦਰ ਦੇ ਉੱਤੇ ਲੈ ਲਈ, ਚਾਹੇ ਤਿੰਨ ਪੁਆਇੰਟ ਦੇ ਉੱਤੇ ਲੈ ਲਈ, ਤੇ ਉਹ ਫਿਰ ਜਿੰਨਾ ਚਿਰ ਵੀ ਤੁਹਾਡੀ ਪੇਮੈਂਟ ਪੱਚੀ ਤੀਹ ਸਾਲ ਜਾਂਦੀ, ਉਨੀ ਰਹਿੰਦੀ ਆ। ਕੈਨੇਡਾ ਦੇ ਵਿੱਚ ਇੱਕ ਤੇ ਜਿਹੜਾ ਉਹ ਸਮਾਂ ਮਿੱਥ ਲਿਆ ਜਾਂਦਾ, ਐਮੋਰਟਾਈਜੇਸ਼ਨ ਕਿੰਨੀ ਆ, ਦੂਜਾ ਉਹਦੀ ਟਰਮ ਹੁੰਦੀ ਆ ਕਿ ਤਿੰਨ ਸਾਲ ਆ ਜਾਂ ਪੰਜ ਸਾਲ ਆ। ਮਤਲਬ ਇਹ ਆ ਕਿ ਜਿੰਨਾ ਵਿਆਜ ਅੱਜ ਆ, ਇਹ ਤਿੰਨ ਸਾਲ ਤੱਕ ਰਹੂਗਾ। ਤਿੰਨ ਸਾਲ ਬਾਅਦ ਦੁਬਾਰਾ ਫੇਰ ਤੁਹਾਨੂੰ ਅਸੈਸ ਕੀਤਾ ਜਾਊਗਾ ਕਿ ਤੁਸੀਂ ਹੁਣ ਐਲੀਜੀਬਲ ਹੈਗੇ ਆ ਇਹਦੇ ਲਈ। ਫੇਰ ਦੁਬਾਰਾ ਤੁਹਾਡਾ ਸਾਰਾ ਚੈੱਕ ਚੁੱਕ ਕਰਕੇ ਫਿਰ ਦੁਬਾਰਾ ਤੁਹਾਡੀ ਪੇਮੈਂਟ ਬਣਦੀ। ਕਈਆਂ ਦੀ ਪੰਜ ਸਾਲ ਹੁੰਦੀ, ਕਈਆਂ ਦੀ ਤਿੰਨ ਸਾਲ ਹੁੰਦੀ ਆ। ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਵੀਹ ਪਰਸੈਂਟ ਡਾਊਨ ਪੇਮੈਂਟ ਨਹੀਂ ਦੇ ਸਕਦੇ, ਵੀ ਨਾ ਦੋ ਲੱਖ ਹੋਵੇ ਤੇ ਨਾ ਘਰ ਲੈਣ। ਉਹਨਾਂ ਦੇ ਲਈ ਫਿਰ ਇੱਕ ਜਿਹੜੀ ਇੰਸ਼ੋਰੈਂਸ ਬਾਏ ਕਰਨਾ ਪੈਂਦਾ ਉਹਨਾਂ ਨੂੰ। ਜਿਹੜੀ Canada Housing and Mortgage Corporation ਆ, ਉਹ ਫਿਰ ਇੰਸ਼ੋਰਡ ਕਰਦੀ ਹੈ। ਇੰਸ਼ੋਰ ਦਾ ਮਤਲਬ ਇਹ ਹੁੰਦਾ ਕਿ ਜੇ ਤੁਸੀਂ ਵੀਹ ਪਰਸੈਂਟ ਤੋਂ ਘੱਟ ਡਾਊਨ ਪੇਮੈਂਟ ਦੇ ਰਹੇ ਹੋ, ਤੁਹਾਨੂੰ ਇੰਸ਼ੋਰੈਂਸ ਬਾਏ ਕਰਨਾ ਪਊਗਾ ਵੀ ਕੱਲ੍ਹ ਨੂੰ ਜੇ ਤੁਹਾਡੇ ਕੋਲ ਪੈਸੇ ਨਾ ਦਿੱਤੇ ਗਏ ਤਾਂ ਪੈਸੇ ਕੌਣ ਦਊ, ਤੁਹਾਡੀ ਪੇਮੈਂਟ ਕੌਣ ਦਊਗਾ? ਫਿਰ ਉਹ ਇੰਸ਼ੋਰੈਂਸ ਕੰਪਨੀ ਕਹਿੰਦੀ ਹੈ, ਕੋਈ ਨਹੀਂ, ਅਸੀਂ ਇਹਨਾਂ ਨੂੰ ਜਿਹੜਾ ਉਹ ਪੇ ਅਸੀਂ ਕਰਾਂਗੇ ਇਹਨਾਂ ਦਾ, ਜੇ ਕੱਲ੍ਹ ਨੂੰ ਇਹਨਾਂ ਕੋਲੋਂ ਪੈਸੇ ਨਹੀਂ ਦਿੱਤੇ ਜਾਂਦੇ। ਉਹ ਦਸ ਪੰਦਰਾਂ ਹਜ਼ਾਰ ਡਾਲਰ ਜਾਂ ਇੱਕ ਵੱਡੀ ਰਕਮ ਹੁੰਦੀ ਆ ਜਿਹੜੀ ਕਿ ਉਹ ਦੇਣੀ ਪੈਂਦੀ ਆ। ਹੁਣ ਇਹ ਕੀ ਕਰਦੇ ਆ, ਇਹਦੇ ਉੱਤੇ ਇੱਕ ਸ਼ਰਤ ਇਹ ਹੁੰਦੀ ਆ ਵੀ ਤੁਸੀਂ ਪੰਜ ਪਰਸੈਂਟ ਦੇ ਨਾਲ ਵੀ ਫਿਰ ਘਰ ਲੈ ਸਕਦੇ ਆ, ਵੀ ਜੇ ਤੁਹਾਡਾ ਇੱਕ ਦਸ ਲੱਖ ਡਾਲਰ ਦਾ ਘਰ ਆ ਤੇ ਉਹ ਪੰਜਾਹ ਹਜ਼ਾਰ ਡਾਲਰ ਤੁਸੀਂ ਐਡਵਾਂਸ ਦੇ ਦਿਓ, ਤੁਹਾਨੂੰ ਦੋ ਲੱਖ ਡਾਲਰ ਐਡਵਾਂਸ ਦੇਣ ਦੀ ਲੋੜ ਨਹੀਂ ਆ ਵੀਹ ਪਰਸੈਂਟ ਦੇ ਨਾਲ। ਕਈ ਵਾਰੀ ਜੇ ਦੋ ਲੱਖ ਦਾ ਘਰ ਆ ਤੇ ਉਸ ਹਿਸਾਬ ਨਾਲ ਤੁਹਾਡੀ ਜਿਹੜੀ ਪੰਜ ਪਰਸੈਂਟ ਉਹਦਾ, ਜਿੰਨੇ ਦਾ ਵੀ ਘਰ ਆ, ਉਹਦਾ ਪੰਜ ਪਰਸੈਂਟ ਤੱਕ ਤੁਸੀਂ ਦੇ ਕੇ ਫਿਰ Mortgage ਤੁਹਾਡੀ ਹੋ ਸਕਦੀ ਹੈ, ਪਰ ਉਹਦੇ ਨਾਲ ਇੰਸ਼ੋਰੈਂਸ ਲੈਣਾ ਪੈਂਦਾ। ਕੁਝ ਸ਼ਰਤਾਂ ਹੋਰ ਹੁੰਦੀਆਂ। ਇੰਸ਼ੋਰੈਂਸ ਲੈਣ ਦੇ ਨਾਲ ਇੱਕ ਸ਼ਰਤ ਉਹਦੇ ਤੱਕ ਇਹ ਹੁੰਦੀ ਸੀ ਕਿ ਤੁਸੀਂ ਸਿਰਫ ਦਸ ਲੱਖ ਤੱਕ ਹੀ ਘਰ ਲੈ ਸਕਦੇ ਹੋ, ਉਹਦੇ ਨਾਲ ਇੱਕ ਮਿਲੀਅਨ ਦਾ ਘਰ ਹੀ ਲਿਆ ਜਾ ਸਕਦਾ। ਸਰਕਾਰ ਕਹਿੰਦੀ ਚਲੋ ਡੇਢ ਮਿਲੀਅਨ ਤੱਕ ਕਰ ਦਿੰਦੇ ਆ ਕਿ ਤੁਸੀਂ ਡੇਢ ਮਿਲੀਅਨ ਤੱਕ ਘਰ ਲੈ ਲਓ।
ਉਹਦੇ ਨਾਲ ਸਾਨੂੰ ਜਿਹੜਾ ਜ਼ਿਆਦਾ ਲੋਕ ਹੁਣ ਘਰ ਕਿਉਂਕਿ ਸਸਤੇ ਤਾਂ ਹੈ ਨਹੀਂ, ਘਰ ਮਹਿੰਗੇ ਨੇ, ਮਿਲੀਅਨ ਦੇ ਵਿੱਚ ਨਹੀਂ ਆਉਂਦਾ, ਤੇ ਜੇ ਉਧਰੋਂ ਮਿਲੀਅਨ ਦਾ ਘਰ ਨਹੀਂ ਮਿਲ ਰਿਹਾ, ਬੰਦੇ ਕੋਲੇ ਵੀਹ ਪਰਸੈਂਟ ਨਹੀਂ ਡਾਊਨ ਪੇਮੈਂਟ ਹੋ ਰਹੀ, ਘਰ ਹੈਗਾ ਗਿਆਰਾਂ ਬਾਰਾਂ ਲੱਖ ਦਾ, ਉਹਦੇ ਲਈ ਸਰਕਾਰ ਨੇ ਹੁਣ ਫਾਇਦਾ ਕਰਤਾ ਵੀ ਤੁਹਾਨੂੰ ਇੰਸ਼ੋਰੈਂਸ ਤਾਂ ਬਾਏ ਕਰਨਾ ਪਊਗਾ, ਪਰ ਇਹਦੀ ਅਮਾਊਂਟ ਜਿਹੜੀ ਆ, ਘਰ ਦੀ ਕੀਮਤ ਜਿਹੜੀ ਆ, ਉਹ ਅਸੀਂ ਡੇਢ ਮਿਲੀਅਨ ਤੱਕ ਕਰ ਦਿੰਦੇ, ਪੰਦਰਾਂ ਲੱਖ ਤੱਕ ਕਰ ਦਿੰਦੇ ਆ ਵੀ ਤੁਸੀਂ ਪੰਜ ਪਰਸੈਂਟ ਡਾਊਨ ਪੇਮੈਂਟ ਦੇ ਕੇ ਬਾਰਾਂ, ਚੌਦਾਂ, ਪੰਦਰਾਂ ਲੱਖ ਤੱਕ ਦਾ ਘਰ ਵੀ ਲੈ ਸਕਦੇ ਆ। ਸੋ ਇਹ ਇੱਕ ਹੁਣ ਵੱਡੀ ਚੇਂਜ ਇਹਨਾਂ ਨੇ ਅੱਜ ਕੀਤੀ ਹੈ ਕਿ ਇੱਕ ਪੁਆਇੰਟ ਪੰਜ ਮਿਲੀਅਨ ਦਾ। ਦੂਜੀ ਇੱਕ ਇਹਨਾਂ ਨੇ ਤਬਦੀਲੀ ਇਹਦੇ 'ਚ ਇਹ ਕੀਤੀ ਆ ਕਿ ਤੁਸੀਂ ਜਿਹੜਾ ਲੋਨ ਆ ਤੀਹ ਸਾਲ ਦੇ ਲਈ ਲੈ ਸਕਦੇ ਆ। ਉਹਦੇ ਲਈ ਦੋ ਸ਼ਰਤਾਂ ਨੇ, ਇੱਕ ਤਾਂ ਤੁਸੀਂ ਫਸਟ ਟਾਈਮ ਹੋਮ ਬਾਇਰ ਆ ਤਾਂ, ਤੇ ਜਾਂ ਤੁਹਾਡਾ ਘਰ ਜਿਹੜਾ ਹੈਗਾ ਆ ਉਹ ਨਵਾਂ ਬਣਿਆ ਆ। ਬਹੁਤੀ ਵਾਰੀ ਲੋਕ ਪੁਰਾਣਾ ਘਰ ਲੈਂਦੇ, ਦਸ ਸਾਲ, ਵੀਹ ਸਾਲ, ਤੀਹ ਸਾਲ, ਚਾਲੀ ਸਾਲ ਪੁਰਾਣਾ ਘਰ ਵੀ ਲੈਂਦੇ ਆ, ਤੇ ਕਈ ਵਾਰੀ ਫਿਰ ਘਰ ਬੰਦੇ ਦਾ ਦੂਜਾ ਹੁੰਦਾ ਵੀ ਪਹਿਲਾਂ ਲੈ ਲਿਆ, ਹੁਣ ਵੇਚ ਕੇ ਦੂਜਾ ਲੈਣਾ, ਉਹਨਾਂ ਦੇ ਲਈ ਇਹ ਸ਼ਰਤ ਨਹੀਂ ਲਾਗੂ ਹੋਊਗੀ। First time home buyer thirty year ਦੇ ਲਈ ਐਮੋਰਟਾਈਜੇਸ਼ਨ, ਤੀਹ ਈਅਰ ਪੀਰੀਅਡ ਦੇ ਲਈ ਉਹਦੀ ਜਿਹੜੀ ਆ ਉਹ ਲੋਨ ਜਿਹੜਾ ਉਹ ਤੁਹਾਡਾ ਹੋ ਸਕਦਾ ਆ। ਹੁਣ ਇਹਦੇ ਨਾਲ ਫਾਇਦਾ, ਤੀਹ ਈਅਰ ਦਾ ਮਤਲਬ ਕੀ ਆ? ਦੇਖੋ, ਜਿਹੜਾ ਬੰਦਾ ਉਹਨੂੰ ਤੇ ਨੁਕਸਾਨ ਹੋ ਰਿਹਾ ਤੀਹ ਸਾਲ ਦਾ। ਜਿੰਨਾ ਤੁਸੀਂ ਥੋੜ੍ਹੇ ਸਮੇਂ ਦੇ ਵਿੱਚ ਇਹ ਦੇ ਦੋਗੇ ਜਿਹੜਾ ਪੇਮੈਂਟ ਆ, ਓਨਾ ਹੀ ਤੁਹਾਡਾ ਫਾਇਦਾ ਆ। ਜਿੰਨੇ ਤੁਸੀਂ ਪੇਮੈਂਟ ਨੂੰ ਡਿਲੇ ਕਰੀ ਜਾਓਗੇ, ਲੰਬਾ ਸਮਾਂ ਕਰੀ ਜਾਓਗੇ, ਉਨੀ ਉਹ ਤੁਹਾਡੀ ਕਈ ਲੱਖਾਂ ਦਾ ਫਰਕ ਪੈ ਜਾਂਦਾ। ਮੰਨ ਲਓ ਦਸ ਲੱਖ ਦਾ ਤੁਸੀਂ ਜੇ ਬਾਰਾਂ ਚੌਦਾਂ ਲੱਖ ਇੰਨੇ ਸਾਲਾਂ ਬਾਅਦ ਦੇਣਾ ਆ, ਤੇ ਉਹ ਕਈ ਲੱਖ ਦਾ ਫਰਕ ਪੈ ਜਾਂਦਾ ਜੇ ਤੁਸੀਂ ਉਹਨੂੰ ਜਿਹੜਾ ਘਟਾ ਲਓ। ਪਰ ਘਟਾਉਣ ਦਾ ਮਤਲਬ ਇਹ ਹੁੰਦਾ ਕਿ ਤੁਹਾਡੀ ਪੇਮੈਂਟ ਵੱਧ ਜਾਊਗੀ। ਮੰਨ ਲਓ ਤੁਹਾਡੀ ਪੇਮੈਂਟ ਬਣਦੀ ਹੈ ਚਾਰ ਹਜ਼ਾਰ ਡਾਲਰ ਮਹੀਨੇ ਦੀ, ਜਿੱਦਾਂ ਜਿੱਦਾਂ ਤੁਹਾਡਾ ਸਮਾਂ ਵਧੀ ਜਾਣਾ, ਪੇਮੈਂਟ ਘਟੀ ਜਾਣੀ ਹੈ। ਜੇ ਤੁਸੀਂ ਪੱਚੀ ਸਾਲ ਦੀ ਕਰਾਈ ਆ ਤੇ ਉਹ ਮੰਨ ਲਓ ਤਿੰਨ ਹਜ਼ਾਰ ਡਾਲਰ ਬਣਦੀ ਹੈ, ਤੁਸੀਂ ਜੇ ਉਹਨੂੰ ਤੀਹ ਸਾਲ ਦੀ ਕਰਾ ਲਓ ਤੇ ਹੋ ਸਕਦਾ ਉਹ ਪੱਚੀ ਸੌ ਡਾਲਰ ਜਾਂ ਛੱਬੀ ਸੌ ਡਾਲਰ ਬਣ ਜਾਵੇ। ਅੰਦਾਜ਼ਾ ਆਪਾਂ ਇੱਕ ਉਦਾਹਰਨ ਲੈ ਰਹੇ ਹਾਂ। ਸੋ ਇੱਕ ਸਰਕਾਰ ਨੇ ਕੀਤਾ ਵੀ ਹੁਣ ਤੁਸੀਂ ਤੀਹ ਸਾਲ ਦੀ ਜਿਹੜੀ ਆ ਉਹ ਲੋਨ ਲੈ ਸਕਦੇ, ਜਿਹਦਾ ਮਤਲਬ ਇਹ ਆ ਕਿ ਪੇਮੈਂਟ ਘੱਟ ਜੂ ਦੇਣੇ ਤੁਹਾਨੂੰ। ਓਵਰਆਲ ਜਦੋਂ ਤੁਸੀਂ ਤੀਹਾਂ ਸਾਲਾਂ ਦਾ ਹਿਸਾਬ ਲਾ ਕੇ ਦੇਖੋਗੇ ਤੇ ਵਿਆਜ ਦੇ ਵਿੱਚ ਤੁਹਾਨੂੰ ਜ਼ਿਆਦਾ ਪੈਸੇ ਦੇਣੇ ਪਏ ਆ ਇਸ ਘਰ ਦੇ। ਜੇ ਤੁਹਾਡਾ ਘਰ ਦਸ ਲੱਖ ਦਾ ਸੀ, ਜੇ ਤੁਸੀਂ ਉਹਨੂੰ ਤੀਹਾਂ ਸਾਲਾਂ ਦੇ ਵਿੱਚ ਪੇ ਕਰਦੇ ਆ ਥੋੜ੍ਹੇ ਥੋੜ੍ਹੇ ਪੈਸੇ ਕਰਕੇ, ਤੇ ਉਹ ਤੁਹਾਨੂੰ ਮਹਿੰਗਾ ਪੈਣਾ ਹੈ। ਉਹ ਦਸ ਦਾ ਤੁਹਾਨੂੰ ਮੰਨ ਲਓ ਤੇਰਾਂ ਦੇਣਾ ਪੈਣਾ ਜਾਂ ਚੌਦਾਂ ਦੇਣਾ ਪੈਣਾ। ਜੇ ਉਹਨੂੰ ਤੁਸੀਂ ਘੱਟ ਦੇ ਵਿੱਚ ਵੀਹਾਂ ਸਾਲਾਂ ਦੇ ਵਿੱਚ ਦੇ ਦਿੰਦੇ ਆ ਤੇ ਉਹ ਤੁਹਾਨੂੰ ਉਹਦਾ ਘੱਟ ਵਿਆਜ, ਮਤਲਬ ਜਿੰਨਾ ਸਮਾਂ ਘੱਟ ਓਨਾ ਵਿਆਜ ਘੱਟ ਦੇਣਾ ਪਊਗਾ। ਸੋ ਇੱਕ ਨੇ ਪਰ ਉਹਦੇ ਨਾਲ ਹੋਊਗਾ ਇਹ ਕਿ ਬੰਦਾ ਇੱਕ ਵਾਰੀ ਲੈ ਲਊਗਾ ਘਰ, ਜਦੋਂ ਪੇਮੈਂਟ ਉਹਦੀ ਥੋੜ੍ਹੀ ਆ ਉਹ ਘਰ ਲੈ ਲਊਗਾ। ਸੋ ਦੋ ਸ਼ਰਤਾਂ ਇਹਨਾਂ ਨੇ ਹੁਣ ਬਦਲ ਦਿੱਤੀਆਂ ਤੇ Mortgage ਦੇ ਵਿੱਚ। ਇੱਕ ਤੇ ਇਹ ਆ ਵੀ ਤੁਸੀਂ ਪੰਦਰਾਂ ਮਿਲੀਅਨ ਤੱਕ ਡਾਊਨ ਪੇਮੈਂਟ ਪੰਜ ਪਰਸੈਂਟ ਇੰਸ਼ੋਰੈਂਸ ਦੇ ਨਾਲ ਲੈ ਸਕਦੇ ਹੋ, ਜਿਹੜਾ ਇੰਸ਼ੋਰਡ ਆ। ਜਿਹੜਾ ਹੁਣ ਵੀਹ ਪਰਸੈਂਟ ਦਿੰਦਾ ਉਹਨੂੰ ਇੰਸ਼ੋਰੈਂਸ ਨਹੀਂ ਲੈਣਾ ਪੈਂਦਾ, ਫਿਰ ਉਹਨੂੰ ਉਹ ਜਿਹੜਾ ਦਸ ਪੰਦਰਾਂ ਹਜ਼ਾਰ ਦਾ ਖਰਚਾ ਹੁੰਦਾ ਉਹ ਨਹੀਂ ਪੈਂਦਾ, ਉਹ ਸਿੱਧਾ ਹੀ ਲੈ ਲੈਂਦਾ। ਹੁਣ ਭਾਵੇਂ ਕਿ ਉਹ ਜਿਹੜਾ ਦਸ ਪੰਦਰਾਂ ਹਜ਼ਾਰ ਉਹ ਵੀ Mortgage ਦੇ ਵਿੱਚ ਹੀ ਪੈ ਜਾਂਦਾ ਸਾਰਾ, ਪਰ ਫਿਰ ਵੀ। ਸੋ ਇਹ ਇੱਕ ਵੱਡਾ ਇਹਨਾਂ ਨੇ ਹੁਣ ਦੂਜਾ ਫਸਟ ਟਾਈਮ ਹੋਮ ਬਾਇਰ ਤੇ ਜਿਹੜਾ ਨਵਾਂ ਘਰ ਲੈਣਗੇ ਉਹਨੂੰ ਇਹ ਤੀਹਾਂ ਸਾਲਾਂ ਦੇ ਵਿੱਚ ਕਰ ਦਿੱਤਾ ਹੈ। ਸੋ ਤੀਹ ਸਾਲਾਂ ਦਾ ਐਮੋਰਟਾਈਜੇਸ਼ਨ ਪੀਰੀਅਡ ਇਹ ਫਸਟ ਟਾਈਮ ਹੋਮ ਬਾਇਰ ਦੇ ਲਈ ਤੇ ਨਿਊਲੀ ਬਿਲਟ ਹਾਊਸਸ ਦੇ ਲਈ ਦੱਸਿਆ ਗਿਆ ਆ। ਇਹ ਇਨਸੈਂਟਿਵ ਇਹਨੂੰ ਕਿਹਾ ਜਾ ਰਿਹਾ ਕਿ ਇਨਸੈਂਟ ਇਨਸੈਂਟਿਵ ਆ ਇਹ, ਜਾਂ ਇਨਸੈਂਟਿਵਾਈਜ਼ ਕੀਤਾ ਗਿਆ ਇਹਨੂੰ ਜ਼ਿਆਦਾ ਹਾਊਸਿੰਗ ਕੰਸਟਰਕਸ਼ਨ ਨੂੰ ਕਿ ਜ਼ਿਆਦਾ ਘਰ ਜਿਹੜੇ ਆ ਵਿਕਣ ਜਾਂ ਕਰਨ। ਜਦੋਂ ਨੰਬਰ ਇਹ ਦੇਖੇ ਜਾ ਰਹੇ ਆ ਇਸ ਹਿਸਾਬ ਕਿਤਾਬ ਦੇ ਵਿੱਚ ਤੇ ਬਹੁਤ ਥੱਲੇ ਆ ਜਸਟਿਨ ਟਰੂਡੋ ਦੇ। ਸੋ ਹੁਣ ਇਕਨੋਮਿਸਟ ਕਹਿੰਦੇ ਆ ਵੀ ਇਹ ਕਿਸੇ ਨਾ ਕਿਸੇ ਤਰ੍ਹਾਂ ਜ਼ੋਰ ਲਾ ਰਹੇ ਆ ਕਿਉਂਕਿ ਘਰਾਂ ਦੀਆਂ ਕੀਮਤਾਂ ਥੱਲੇ ਨਹੀਂ ਆ ਰਹੀਆਂ। ਹੁਣ ਜਦੋਂ ਕਿ ਇੰਟਰਸਟ ਰੇਟ ਥੱਲੇ ਆਉਣ ਲੱਗ ਪਏ ਤੇ ਚਾਂਸਸ ਇਹ ਆ ਕਿ ਘਰਾਂ ਦੀਆਂ ਕੀਮਤਾਂ ਹੋਰ ਉੱਤੇ ਚਲੇ ਜਾਣ। ਕੈਨੇਡਾ Mortgage ਟਿਪੀਕਲੀ ਪੱਚੀ ਸਾਲ ਦੇ ਲਈ ਹੁੰਦੀ ਆ ਤੇ ਹਰ ਤਿੰਨ ਜਾਂ ਪੰਜ ਸਾਲ ਦੇ ਬਾਅਦ ਇਹਨੂੰ ਰੀਸੈਟ ਕੀਤਾ ਜਾਂਦਾ। ਅਮਰੀਕਾ ਦੇ ਵਿੱਚ ਵੱਖਰੇ ਤਰੀਕੇ ਦੇ ਨਾਲ ਆ। ਸੋ ਜਿਹੜਾ ਕੈਨੇਡੀਅਨ Mortgage ਦਾ ਸਟਰਕਚਰ ਆ, ਇਹ ਉਹ ਮਤਲਬ ਉਹਦੇ ਨਾਲ ਇੰਟਰਸਟ ਰੇਟ ਦੇ ਨਾਲ ਆ ਕਿ ਇੰਟਰਸਟ ਰੇਟ ਵੱਧ ਗਏ ਤੇ ਬਹੁਤੀ ਵਾਰੀ ਵੱਧ ਜਾਂਦਾ, ਘਟ ਗਏ ਤਾਂ ਇਹ ਘਟ ਜਾਂਦਾ। ਹਾਲਾਂਕਿ ਜਦੋਂ ਤੁਸੀਂ ਜਿਹੜੀ ਓਪਨ ਹੁੰਦੀ ਆ ਉਹਦੇ ਵੱਲ ਜਾਂਦੇ ਆ ਤਾਂ ਫਿਰ ਉਹ ਸਿੱਧਾ ਤੁਹਾਡਾ ਇੰਟਰਸਟ ਰੇਟ ਦੇ ਨਾਲ ਸੰਬੰਧਿਤ ਹੁੰਦਾ। ਜਿਹੜੀ ਇਹ ਹੁੰਦੀ ਹੈ ਇਹਦੇ 'ਚ ਤਿੰਨ ਤੋਂ ਪੰਜ ਸਾਲ ਤੇ ਦੋ ਤਬਦੀਲੀਆਂ ਇਹਨਾਂ ਨੇ ਜਿਹੜੀਆਂ ਵੱਡੀਆਂ ਕੀਤੀਆਂ, ਜਿਹਦੇ ਨਾਲ ਸੌਖਾ ਤਾਂ ਨਹੀਂ ਹੋਊਗਾ ਲੋਕਾਂ ਦੇ ਲਈ। ਮਤਲਬ ਇਹ ਤਾਂ ਨਹੀਂ ਵੀ ਜਾਂ ਤਾਂ ਘਰ ਸਸਤੇ ਕਰਤੇ ਜਾਂ ਉਹਨਾਂ ਨੂੰ ਕੁਛ ਇਨਸੈਂਟਿਵ ਦੇ ਦਿੱਤਾ ਵੀ ਤੁਸੀਂ ਤੁਹਾਡੀ ਕੋਈ ਮਦਦ ਕਰ ਦਿੰਦੇ ਆ। ਸਿੱਧੇ ਤਰੀਕੇ ਦੇ ਨਾਲ ਇਨਡਾਇਰੈਕਟ ਵੇ ਦੇ ਨਾਲ ਹੋਰ ਲੋਕਾਂ ਨੂੰ ਉਹਨਾਂ ਨੇ ਇਸ ਯੋਗ ਬਣਾ ਦਿੱਤਾ ਕਿ ਤੁਸੀਂ ਘਰ ਲੈਣ ਦੇ ਲਈ ਯੋਗ ਹੋ ਸਕਦੇ ਹੋ। ਅਗਲੀ ਗੱਲਬਾਤ ਇੱਕ ਫਾਇਰ ਫਾਈਟਰਸ ਬਾਰੇ ਆ। ਕਈ ਕੰਮ ਕਾਰ ਨੇ, ਉਹਨਾਂ ਦੇ ਵਿੱਚ ਸੰਕਟ ਆ ਬਹੁਤ ਵੱਡੇ, ਬੰਦੇ ਨਹੀਂ ਲੱਭਦੇ ਤੇ ਜਾਂ ਉਹ ਜਿਹੜੇ ਹੈਗੇ ਆ ਉਹਨਾਂ ਨੂੰ ਰਿਟੇਨ ਨਹੀਂ ਕੀਤਾ ਜਾ ਰਿਹਾ। ਟੀਚਰ ਨੇ, ਫਾਇਰ ਫਾਈਟਰ ਨੇ, ਨਰਸਸ ਨੇ, ਡਾਕਟਰ ਨੇ, ਇੱਦਾਂ ਜਿਹੜੇ ਫਾਇਰ ਫਾਈਟਰ ਨੇ। ਹੁਣ ਜੰਗਲੀ ਅੱਗਾਂ ਨੇ ਜਿੰਨੀਆਂ ਇਸ ਸਾਲ ਨੁਕਸਾਨ ਕੀਤਾ ਜਾਂ ਪਿਛਲੇ ਸਾਲ ਨੁਕਸਾਨ ਕੀਤਾ, ਪਹਿਲਾਂ ਕਦੇ ਨਹੀਂ ਹੋਇਆ, ਔਰ ਹਰ ਸਾਲ ਇਹ ਵਧੀ ਜਾਂਦੀ ਆ। ਪਹਿਲਾਂ ਤੇ ਜੰਗਲੀ ਅੱਗਾਂ ਚਲੋ ਆ ਠੰਡ ਆ ਗਈ, ਹੁਣ ਗਾਂਹ ਸਰਦੀਆਂ ਆ ਜਾਣੀਆਂ, ਬੰਦ ਹੋ ਜਾਂਦੀਆਂ ਸੀ। ਇਹ ਤੇ ਕੁਛ ਤੇ ਇਹੋ ਜਿਹੀਆਂ ਜਿਹੜੀਆਂ ਸਾਰੀਆਂ ਸਰਦੀਆਂ ਹੀ ਚੱਲਦੀਆਂ ਰਹੀਆਂ ਤੇ ਮੁੜ ਕੇ ਗਰਮੀਆਂ ਆ ਜਾਂਦੀਆਂ, ਅੱਗਾਂ ਨਹੀਂ ਬੁਝਦੀਆਂ। ਹੁਣ ਇਸ ਵੇਲੇ ਬੀਸੀ ਸਰਕਾਰ ਇੱਕ ਨਵੀਂ ਇੰਟਰੋਡਿਊਸ ਕਰ ਰਹੀ ਹੈ ਪੈਨਸ਼ਨ ਪਲਾਨ ਇਹਨਾਂ ਜਿਹੜੇ ਵਾਈਲਡਲੈਂਡ ਫਾਇਰ ਫਾਈਟਰਸ ਦੇ, ਉਹਨਾਂ ਦੇ ਲਈ ਵੀ ਤੁਸੀਂ ਜਲਦੀ ਰਿਟਾਇਰ ਹੋ ਜਾਓ, ਤੁਹਾਨੂੰ ਅਸੀਂ ਸਹੂਲਤ ਦੇ ਦਿੰਦੇ ਹਾਂ। ਤੁਸੀਂ ਜਿੰਨਾ ਅੱਗੇ ਰਿਟਾਇਰ ਹੁੰਦੇ ਸੀ ਉਹ ਤੋਂ ਪੰਜ ਸਾਲ ਪਹਿਲਾਂ ਤੁਹਾਨੂੰ ਰਿਟਾਇਰ ਕਰ ਦਾਂਗੇ, ਤੁਸੀਂ ਇਹ ਕੰਮ ਨਾ ਛੱਡੋ ਤੇ ਸਾਡੀ ਗੱਲ ਮੰਨ ਕੇ ਚੱਲਦੇ ਰਹੋ। ਬੀਸੀ ਨੇ ਲਗਭਗ ਦੋ ਬਿਲੀਅਨ ਤੋਂ ਜ਼ਿਆਦਾ ਇਸ ਸਾਲ ਸਪੈਂਡ ਕੀਤਾ ਆ ਇਹਨਾਂ ਜੰਗਲੀ ਅੱਗਾਂ ਨਾਲ ਸਿੱਝਣ ਦੇ ਲਈ, ਤੇ ਇਹ ਸਭ ਤੋਂ ਜ਼ਿਆਦਾ ਡਿਸਟਰਕਟਿਵ ਈਅਰ ਔਨ ਰੈਕੋਰਡ ਦੱਸਿਆ ਜਾ ਰਿਹਾ ਹੈ। ਵੀਹ ਸੌ ਤੇਈ ਸੀ ਜਿਹੜਾ ਪਿਛਲਾ ਸਾਲ ਸੀ, ਸਾਲ ਦੇ ਵਿੱਚ ਦੋ ਬਿਲੀਅਨ ਡਾਲਰ ਤੋਂ ਜ਼ਿਆਦਾ ਬਿਲੀਅਨ ਡਾਲਰ ਇਸ ਜਿਹੜੀ ਇਕੱਲੇ ਬ੍ਰਿਟਿਸ਼ ਕੋਲੰਬੀਆ ਨੇ ਇਹਦੇ ਉੱਤੇ ਲਾ ਦਿੱਤਾ ਹੈ ਤੇ ਆਪਣੇ ਆਪ ਦੇ ਵਿੱਚ ਇੱਕ ਵੱਡਾ ਰਿਕਾਰਡ ਆ। ਹੈਲਥ ਕੰਸਰਨ ਹੈ ਇਹਦੇ ਨਾਲ। ਜਿਹੜੀ ਜੰਗਲੀ ਅੱਗਾਂ ਇਸ ਸੀਜ਼ਨ ਦੇ ਵਿੱਚ ਜ਼ਿਆਦਾ ਲੱਗੀਆਂ, ਇਹਨਾਂ ਨੇ ਕਈ ਮੈਂਟਲ ਤੇ physical health concern fire fighter ਦੇ ਦੱਸੇ। ਜਿਹੜੇ ਬੰਦੇ ਹੁਣ ਅੱਗ ਦੇ ਵਿੱਚ ਲੜ ਰਹੇ, ਇਹਦੇ ਨਾਲ ਕਿੰਨੀਆਂ ਜਿਹੜੇ ਨੁਕਸਾਨ ਵੀ ਹੁੰਦੇ ਆ ਉਹਨਾਂ ਦੇ, ਔਰ ਉਹ ਉਹਨਾਂ ਦੇ ਉੱਤੇ ਉਹਨਾਂ ਦੀ ਮਾਨਸਿਕ ਦਸ਼ਾ ਦੇ ਉੱਤੇ ਵੀ ਅਸਰ ਪੈਂਦਾ। ਹੁਣ ਇਹ ਐਗਰੀਮੈਂਟ ਹੋਇਆ B C General Employee Union B C G E U ਤੇ ਸਰਕਾਰ, ਇਹਨਾਂ ਦੋਵਾਂ ਦੇ ਵਿਚਕਾਰ ਤੇ ਦੋਵੇਂ ਸਹਿਮਤ ਹੋ ਗਿਆ ਕਿ ਅਸੀਂ ਜਿਹੜੇ ਫਾਇਰ ਫਾਈਟਰ ਆ, ਜਿਹੜੇ ਵਾਈਲਡ ਫਾਇਰ ਫਾਇਰ ਫਾਈਟਰ ਆ, ਜੰਗਲੀ ਅੱਗਾਂ ਦੇ ਨਾਲ ਲੜਨ ਵਾਲੇ ਫਾਇਰ ਫਾਈਟਰ, ਉਹਨਾਂ ਨੂੰ ਪਹਿਲਾਂ ਰਿਟਾਇਰ ਕਰ ਦਾਂਗੇ। ਨਵੀਂ ਸਕੀਮ ਜਿਹੜੀ ਉਹ ਇਹ ਆ ਕਿ ਫਾਇਰ ਫਾਈਟਰ ਹੁਣ ਪੰਜ ਸਾਲ ਪਹਿਲਾਂ ਰਿਟਾਇਰ ਹੋ ਸਕਦੇ ਆ ਪਬਲਿਕ ਸਰਵਿਸ ਪੈਨਸ਼ਨ ਪਲਾਨ ਦੇ ਵਿੱਚ। ਤੇ ਹੁਣ ਜਿਹੜੀ ਰਿਟਾਇਰਮੈਂਟ ਏਜ ਇਸ ਵੇਲੇ ਫਾਇਰ ਫਾਈਟਰ ਦੇ ਲਈ ਪਚਵੰਜਾ ਸਾਲ ਆ, ਤੇ ਨਵੀਂ ਜਿਹੜੀ ਆ ਕਹਿੰਦੇ ਤੁਸੀਂ ਪੰਜਾਹ ਸਾਲਾਂ ਤੇ ਰਿਟਾਇਰ ਹੋਵੋ ਤੇ ਤੁਸੀਂ ਵਿਹਲੇ ਆ। ਜਿਹੜੀ B C G E U ਆ, ਉਹ ਇਹ ਕਹਿੰਦੀ ਆ ਕਿ ਪੈਨਸ਼ਨ ਚੇਂਜ ਦੇ ਨਾਲ ਜਿਹੜੇ ਹੈਗੇ ਆ ਫਾਇਰ ਫਾਈਟਰ, ਉਹ ਜੌਬ ਦੇ ਵਿੱਚ ਰਹਿਣਗੇ, ਜਿਹਦੇ ਨਾਲ ਕੁਦਰਤੀ ਆ ਫਾਇਦਾ ਹੋਊਗਾ। ਦੂਜਾ ਇਹ ਆ ਕਿ ਪ੍ਰੋਵਿੰਸ ਨੂੰ ਇਹਦੇ ਵਿੱਚ ਹੋਰ ਪਰਮਨੈਂਟ ਸਟਾਫ ਐਡ ਕਰਨ ਦੀ ਲੋੜ ਆ। ਫਾਇਰ ਫਾਈਟਰ ਜਿਹੜੇ ਉਹਨਾਂ ਦਾ ਰੋਲ ਆ ਕਿ ਸੀਜ਼ਨਲ ਵਰਕਰ ਨਾ ਰੱਖੇ ਜਾਣ, ਵੀ ਜਦੋਂ ਅੱਗ ਲੱਗ ਗਈ ਉਦੋਂ ਬੰਦੇ ਹਾਇਰ ਕਰ ਲਓ ਤੇ ਮੁੜ ਕੇ ਵਿਹਲੇ ਕਰ ਦਿਓ। ਉਹਦੇ ਲਈ ਪਰਮਾਨੈਂਟ ਪੋਸਟਾਂ ਦੇ ਉੱਤੇ ਬੰਦੇ ਚਾਹੀਦੇ ਆ, ਕਿਉਂਕਿ ਪੈਨਸ਼ਨ ਚੇਂਜ ਜਿਹੜੀ ਆ ਇਹ ਇੱਕ ਅਪ੍ਰੈਲ ਵੀਹ ਸੌ ਛੱਬੀ ਤੋਂ ਲਾਗੂ ਹੋਣੀ ਆ। ਡਿਟੇਲਸ ਇਹਦੀਆਂ ਹਜੇ ਆਉਣੀਆਂ ਆ। ਫਾਇਰ ਫਾਈਟਰ ਦੀ ਇਹ ਸਪੋਰਟ ਆ ਬਹੁਤ ਵੱਡੀ। ਸਰਕਾਰ ਤੇ ਯੂਨੀਅਨ ਇਹ ਮੰਨਦੀ ਆ ਕਿ ਇਹਦੇ ਨਾਲ ਜਿਹੜੀ ਲੌਂਗ ਟਰਮ ਸਪੋਰਟ ਆ ਤੇ ਇਹਨਾਂ ਫਾਇਰ ਫਾਈਟਰ ਦਾ ਜਿਹੜਾ ਬਹੁਤ ਵੱਡਾ ਇੱਕ ਕੰਮ ਆ, ਉਹਦੇ ਵਿੱਚ ਹੋਏਗੀ। ਸੋ ਦੇਖੋ ਕਿੱਥੇ ਕਿੱਥੇ ਇਹਦਾ ਫਾਇਦਾ ਹੁੰਦਾ, ਪਰ ਕਿਸੇ ਨਾ ਕਿਸੇ ਤਰ੍ਹਾਂ ਇਹ ਕੰਮ ਕਿਉਂਕਿ ਬਹੁਤ ਔਖਾ ਆ, ਘਰੋਂ ਬਾਹਰ ਰਹਿਣਾ ਜੰਗਲ ਦੇ ਵਿੱਚ ਅੱਗ ਦੇ ਨਾਲ, ਔਰ ਖਤਰਾ ਵੀ ਆ ਔਰ ਹਾਲਾਤ ਵੀ ਉੱਦਾਂ ਦੇ ਆ। ਸੋ ਇਹਦੇ ਲਈ ਹੁਣ ਇਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਜਿਹੜੀ ਰਿਟਾਇਰਮੈਂਟ ਉਹ ਅਰਲੀ ਦੇ ਦਾਂਗੇ। ਅਗਲੀ ਖਬਰ ਐਮਰਜੈਂਸੀ ਰੂਮ ਸਰਵਿਸਿਜ਼ ਦੀ ਕਲੋਜ਼ਰ ਦੀ ਆ। ਕਈ ਵਾਰੀ ਆਪਾਂ ਗੱਲਬਾਤ ਕਰਦੇ ਹਾਂ, ਐਮਰਜੈਂਸੀ ਸੇਵਾਵਾਂ ਦਾ ਕੈਨੇਡਾ ਦੇ ਵਿੱਚ ਹਾਲ ਬਹੁਤਾ ਚੰਗਾ ਨਹੀਂ ਆ। ਕਈ ਕਈ ਘੰਟੇ ਦੀ ਵੇਟ ਹੁੰਦੀ, ਜਾਂ ਕਈ ਜਿਹੜੇ ਹੁੰਦੇ ਆ ਆਪਣੇ ਰਿਮੋਟ ਏਰੀਏ, ਉੱਥੇ ਵੀਕਐਂਡ ਦੇ ਉੱਤੇ ਬੰਦ ਕਰ ਦਿੰਦੇ। ਇੱਕੋ ਡਾਕਟਰ ਆ, ਡਾਕਟਰ ਵੀ ਹੈ ਨਹੀਂ ਹਸਪਤਾਲ ਦੇ ਵਿੱਚ, ਉਹ ਕਹਿੰਦੇ ਜਿੰਦਾ ਲਾਓ ਤੇ ਨਾਲ ਉਹ ਲਿਖ ਦਿੰਦੇ ਆ ਸ਼ਨੀ ਐਤਵਾਰ ਨੂੰ ਕਿ ਭਾਈ ਜੇ ਤੁਹਾਨੂੰ ਕੋਈ ਐਮਰਜੈਂਸੀ ਆ ਗਈ ਤਾਂ ਫਲਾਣੀ ਥਾਂ ਦੇ ਉੱਤੇ ਨੇੜੇ ਦੇ ਸ਼ਹਿਰ ਤੇ ਜਾ ਕੇ ਚੈੱਕ ਕਰਾ ਲਿਓ। ਇੱਕ ਅੱਧੇ ਵੀਕਐਂਡ ਦੇ ਉੱਤੇ ਤੇ ਚਲੋ ਮੰਨਿਆ ਜਾ ਸਕਦਾ, ਪਰ ਇਹ ਸਮੱਸਿਆ ਹੁਣ ਆਪਣੇ ਵੈਨਕੂਵਰ ਆਈਲੈਂਡ ਦੇ ਉੱਤੇ ਪੱਕੀ ਹੋ ਗਈ ਆ। ਪੋਰਟ ਹਾਰਡੀ ਤੇ ਆਲਟ ਬੇ, ਇਹਨਾਂ ਦੋਵਾਂ ਥਾਵਾਂ ਦੇ ਉੱਤੇ ਸਮੱਸਿਆ ਇੰਨੀ ਗੰਭੀਰ ਆ ਕਿ ਰਾਤ ਨੂੰ ਸਾਰਾ ਸਾਲ ਹੀ ਇੱਥੇ ਐਮਰਜੈਂਸੀ ਰੂਮ ਦੇ ਵਿੱਚ ਕੋਈ ਨਹੀਂ ਹੁੰਦਾ। ਤੇ ਇਹ ਕਹਿ ਲਓ ਕਿ ਨਰਸ ਸ਼ਾਰਟੇਜ ਕਰਕੇ ਨਰਸਾਂ ਹੈ ਨਹੀਂ। ਜਨਵਰੀ ਵੀਹ ਸੌ ਤੇਈ ਤੋਂ ਲੈ ਕੇ ਐਮਰਜੈਂਸੀ ਰੂਮ ਜਿਹੜੇ ਨੇ ਇਹਨਾਂ ਦੇ, ਉਹ ਸਿਰਫ ਦਿਨ ਵੇਲੇ ਹੀ ਖੁੱਲ੍ਹਦੇ ਆ। ਬਾਕੀ ਸਾਰੀਆਂ ਜਿਹੜੀਆਂ ਐਮਰਜੈਂਸੀਜ਼ ਨੇ ਉਹਨਾਂ ਨੂੰ ਨੇੜੇ ਜਿਹੜਾ ਪੋਰਟ ਮੈਕਨੀਲ ਹਸਪੀਟਲ ਆ, ਉਹਨਾਂ ਨੂੰ ਕਿਹਾ ਜਾਂਦਾ ਕਿ ਜਿਹੜਾ ਬੰਦਾ ਰਾਤ ਨੂੰ ਬਿਮਾਰ ਹੋ ਗਿਆ ਤੁਸੀਂ ਉੱਥੇ ਜਾਓ। ਹੁਣ ਰੌਲਾ ਇਹ ਆ ਵੀ ਇਹ ਦੋ ਥਾਵਾਂ ਵੈਨਕੂਵਰ ਆਈਲੈਂਡ ਦੇ ਉੱਤੇ ਪੋਰਟ ਹਾਰਡੀ ਤੇ ਆਲਟ ਬੇ, ਇਹਨਾਂ ਨੂੰ ਜਦੋਂ ਡਾਇਰੈਕਟ ਡਾਇਰੈਕਟ ਕੀਤਾ ਜਾਂਦਾ ਪੋਰਟ ਮੈਕਨੀਲ ਹਸਪੀਟਲ ਦੇ ਵਿੱਚ ਵੀ ਜੇ ਰਾਤ ਨੂੰ ਕਿਸੇ ਨੂੰ ਕੋਈ ਐਮਰਜੈਂਸੀ ਆ ਗਈ, ਉਹਨੂੰ ਹੁਣ ਜਾਣਾ ਬੋਟ ਰਾਹੀਂ ਪੈਣਾ, ਸਿੱਧੀ ਲੈਂਡ ਤਾਂ ਹੈ ਨਹੀਂ ਪੋਰਟ ਮੈਕਨੀਲ ਨੂੰ। ਉਹਦੇ ਨਾਲ ਕੀ ਆ ਕਿ ਕਈ ਵਾਰੀ ਡੇਢ ਘੰਟੇ ਤੋਂ ਜ਼ਿਆਦਾ ਲੱਗ ਜਾਂਦਾ, ਤੇ ਜੇ ਰੱਬ ਨਾ ਕਰੇ ਮੂਹਰੇ ਮੌਸਮ ਖਰਾਬ ਹੋਵੇ ਤੇ ਬੋਟ ਜਾ ਨਹੀਂ ਸਕਦੀ, ਤੇ ਫਿਰ ਰੱਬ ਰਾਖਾ।
ਹੁਣ ਐਮਰਜੈਂਸੀ ਤੇ ਹੁਣ ਉਹ ਡੇਢ ਦੋ ਘੰਟਿਆਂ ਦੇ ਵਿੱਚ ਜੇ ਪਹੁੰਚੂਗਾ ਦੂਜੇ ਹਸਪਤਾਲ ਦੇ ਵਿੱਚ ਤੇ ਉਹਦਾ ਹਾਲ ਕੀ ਹੋਊਗਾ? ਮਤਲਬ ਨੌਂ ਇੱਕ ਇੱਕ ਕਾਲ ਕਰ ਲਓ, ਕੁਛ ਕਰ ਲਓ, ਜਦੋਂ ਐਮਰਜੈਂਸੀ ਹੈ ਨਹੀਂ ਉੱਥੇ, ਐਮਰਜੈਂਸੀ ਹਸਪਤਾਲ ਦੇ ਵਿੱਚ ਹੈ ਹੀ ਕੋਈ ਨਹੀਂ ਹੈ। ਉੱਥੇ ਲੋਕਲ ਲੀਡਰ ਹੁਣ ਕਹਿ ਰਹੇ ਆ ਕਿ ਸਾਨੂੰ ਚਿੰਤਾ ਆ ਕਿ ਇਹਦੇ ਨਾਲ ਐਮਰਜੈਂਸੀ ਸਿਚੁਏਸ਼ਨ ਹੋਰ ਖਰਾਬ ਹੋ ਜਾਊਗੀ, ਕਿ ਲੋਕ ਜਿਹੜੇ ਆਪਣੇ ਆਪ ਨੂੰ ਹਸਪਤਾਲ ਦੇ ਵਿੱਚ ਬਿਨਾਂ ਮੈਡੀਕਲ ਟ੍ਰੇਨਿੰਗ ਤੋਂ ਉੱਧਰਲੇ ਪਾਸੇ ਜਾ ਰਹੇ ਆ। ਨਰਸਾਂ ਦੀ ਸ਼ਾਰਟੇਜ ਆਈਲੈਂਡ ਦੇ ਉੱਤੇ, ਆਈਲੈਂਡ ਹੈਲਥ ਇਸ ਵੇਲੇ ਨਰਸਾਂ ਦੀ ਸ਼ਾਰਟੇਜ ਦੇ ਨਾਲ ਬਹੁਤ ਜ਼ਬਰਦਸਤ ਤਰੀਕੇ ਨਾਲ ਸਟਰਗਲ ਕਰ ਰਹੀ ਹੈ। ਜਿਹੜੀਆਂ ਟ੍ਰੇਨਡ ਐਮਰਜੈਂਸੀ ਨਰਸਸ ਨੇ, ਉਹਨਾਂ ਨੂੰ ਹਸਪਤਾਲ ਉਹਨਾਂ ਨੂੰ ਉਹ ਹੋਣਗੀਆਂ ਤਾਂ ਹਸਪਤਾਲ ਚੌਵੀ ਘੰਟੇ ਸੱਤੋਂ ਦਿਨ ਖੁੱਲ੍ਹਾ ਰਹੂਗਾ। ਇਸ ਵੇਲੇ ਉਹ ਕਹਿੰਦੇ ਉੱਨੀ ਆ ਸਾਡੇ ਕੋਲ ਨਰਸਾਂ, ਤੀਹ ਚਾਹੀਦੀਆਂ ਜੇ ਐਮਰਜੈਂਸੀ ਰੂਮ ਖੁੱਲ੍ਹੇ ਰੱਖਣੇ ਆ ਤਾਂ। ਹੁਣ ਉਹਦੀ ਰੀਓਪਨ ਜਾਂ ਤਾਂ ਹੋਵੇ ਵੀ ਚਲੋ ਥੋੜ੍ਹੇ ਚੱਲੀ ਆ, ਆ ਮਹੀਨਾ ਦੋ ਮਹੀਨੇ ਆ, ਉਹ ਤੋਂ ਬਾਅਦ ਖੁੱਲ੍ਹ ਜਾਣਾ, ਪਤਾ ਹੀ ਨਹੀਂ ਇਹ ਖੁੱਲ੍ਹਣੇ ਵੀ ਆ ਕਿ ਨਹੀਂ ਖੁੱਲ੍ਹਣੇ। ਸੋ ਕੋਈ ਸੈੱਟ ਡੇਟ ਨਹੀਂ ਹੈ ਜਦੋਂ ਐਮਰਜੈਂਸੀ ਰੂਮ ਜਿਹੜੇ ਆ ਦੁਬਾਰਾ ਓਪਨ ਹੋਣਗੇ। ਸਿਚੁਏਸ਼ਨ ਡਿਪੈਂਡ ਕਰਦੀ ਆ ਕਿ ਕਿੰਨੀਆਂ ਨਰਸਾਂ ਰੱਖੀਆਂ ਜਾਂਦੀਆਂ, ਰਿਕਰੂਟ ਕੀਤੀਆਂ ਜਾਂਦੀਆਂ ਤੇ ਕਿੱਥੇ ਕੀ ਹੋ ਰਹਿੰਦੀਆਂ। ਚਲੋ ਨਰਸ ਉੱਥੇ ਜਾਣ ਨੂੰ ਕੋਈ ਤਿਆਰ ਵੀ ਹੋ ਜਾਂਦੇ ਆ ਵੀ ਅਸੀਂ ਇੱਥੇ ਕੰਮ ਕਰਨ ਦੀ, ਉੱਥੇ ਘਰ ਹੈ ਨਹੀਂ। ਹਾਊਸਿੰਗ ਨਰਸਸ ਦੇ ਲਈ ਇੱਕ ਮੇਜਰ ਚੈਲੰਜ ਆ। ਜਿਹੜਾ ਨੈਮਗਿਸ ਨੇਸ਼ਨ ਆ, ਉਹਨਾਂ ਦੇ ਕੋਲ ਬੜੀ ਲੰਬੀ ਵੇਟਿੰਗ ਲਿਸਟ ਆ ਹਾਊਸਿੰਗ ਦੇ ਲਈ, ਜਿਹਦਾ ਸਿੱਧਾ ਰਿਕਰੂਟਮੈਂਟ ਦੇ ਉੱਤੇ ਅਸਰ ਪੈ ਰਿਹਾ। ਸੋ ਸਟਾਫ ਨੂੰ ਰਿਟੇਨ ਕਰਨਾ ਬਹੁਤ ਔਖਾ ਹੋਇਆ। ਪੋਰਟ ਹਾਰਡੀ ਦੇ ਵਿੱਚ ਹਾਊਸਿੰਗ ਸ਼ਾਰਟੇਜ ਉੱਥੇ ਨਰਸਸ ਦੇ ਲਈ ਇਹ ਵੀ ਔਖਾ ਹੋਇਆ ਆ ਕਿ ਉਹਨਾਂ ਨੂੰ ਲੋਕਲੀ ਉੱਥੇ ਰੱਖਿਆ ਜਾ ਸਕੇ। ਦੂਜੀਆਂ ਹੁਣ ਮੂਹਰੇ ਠੰਡ ਆ ਰਹੀ ਆ, ਜਿਹੜਾ ਡਰਾਈਵ ਕਰਨਾ ਪੋਰਟ ਹਾਰਡੀ ਤੋਂ ਲੈ ਕੇ ਪੋਰਟ ਮੈਕਨੀਲ ਤੱਕ ਘੱਟੋ ਘੱਟ ਤੀਹ ਮਿੰਟ ਲੱਗਦੇ ਆ, ਪਰ ਜਦੋਂ ਵਿੰਟਰ ਕੰਡੀਸ਼ਨਸ ਆ ਤੇ ਸਰਵਿਸਿਜ਼ ਵੀ ਬਹੁਤ ਉੱਥੇ ਜਿਹੜੀਆਂ ਸੈੱਲ ਸਰਵਿਸਿਜ਼ ਨਹੀਂ ਆ, ਤੇ ਉਹ ਜਦੋਂ ਹੈ ਨਹੀਂ ਗੀਆਂ ਤੇ ਉਹ ਉਹਦੇ ਨਾਲ ਹੋਰ ਕੰਡੀਸ਼ਨ ਜਿਹੜੀ ਆ ਡੇਂਜਰਸ ਹੋ ਜਾਂਦੀ ਆ। ਕਮਿਊਨਿਟੀ ਫਰਸਟ੍ਰੇਟਡ ਆ ਕਿ ਅਸੀਂ ਦੁਨੀਆ ਦੇ ਪਹਿਲੇ ਨੰਬਰ ਦੇ ਉੱਤੇ ਜਿਹੜੇ ਦੇਸ਼ ਆ, ਡਿਵੈਲਪਡ ਕੰਟਰੀਜ਼ ਆ, ਉਹਨਾਂ ਦੇ ਵਿੱਚੋਂ ਇੱਕ ਦੇਸ਼ ਦੇ ਵਿੱਚ ਰਹਿ ਰਹੇ ਆ ਤੇ ਸਾਡੇ ਲਈ ਰਾਤ ਨੂੰ ਐਮਰਜੈਂਸੀ ਸਹੂਲਤ ਵੀ ਹੈ ਨਹੀਂ। ਰੈਜ਼ੀਡੈਂਟਸ ਜਿਹੜੇ ਲੋਕਲ ਲੀਡਰਸ ਨੇ, ਉਹ ਨਾ ਖੁਸ਼ ਨੇ ਇਸ ਚੀਜ਼ ਤੋਂ, ਇਸ ਸਿਚੁਏਸ਼ਨ ਤੋਂ। ਚਾਹੁੰਦੇ ਆ ਕਿ ਐਮਰਜੈਂਸੀ ਚੌਵੀ ਘੰਟੇ ਸੱਤੋਂ ਦਿਨ ਖੁੱਲ੍ਹੀ ਰਹੇ। ਸਾਲ ਦੇ ਵਿੱਚ ਜਿਹੜੇ ਢਾਈ ਸਾਲ ਜਿਹੜੀਆਂ ਇਹ ਐਮਰਜੈਂਸੀ ਰੂਮਸ ਨੇ ਲਗਭਗ ਓਵਰਨਾਈਟ ਸਰਵਿਸਿਜ਼ ਇਹਨਾਂ ਦੀਆਂ ਬੰਦ ਰਹੀਆਂ, ਤੇ ਹੁਣ ਇਹ ਆ ਕਿ ਹਜੇ ਵੀ ਕੋਈ ਪਲਾਨ ਨਹੀਂ ਹੈ ਇਹਨਾਂ ਕੋਲੇ ਕਿ ਕੀ ਕੀਤਾ ਜਾ ਸਕਦਾ, ਜਿਹਦੇ ਨਾਲ ਉੱਥੇ ਲੋਕਲ ਲੋਕ ਜਿਹੜੇ ਉਹ ਚਿੰਤਤ ਨੇ ਕਿ ਸਾਡੇ ਨਾਲ ਇਹ ਮਤਲਬ ਸਰਕਾਰ ਚਾਹੁੰਦੀ ਹੈ ਕਿ ਇਹਨਾਂ ਥਾਵਾਂ ਦੇ ਉੱਤੇ ਭੀੜ ਨਾ ਪਵੇ, ਲੋਕ ਉੱਧਰਲੇ ਪਾਸੇ ਜਾਣ, ਪਰ ਉੱਧਰਲੇ ਪਾਸੇ ਜਦੋਂ ਸਰਵਿਸਿਜ਼ ਨਹੀਂ ਆ, ਲੋਕ ਆਈਲੈਂਡ ਦੇ ਉੱਤੇ ਨਹੀਂ ਜਾਂਦੇ। ਅਗਲੀ ਗੱਲਬਾਤ ਬਾਈ ਇਲੈਕਸ਼ਨ ਬਾਰੇ ਆ। ਅੱਜ ਦੋ ਥਾਵਾਂ ਦੇ ਉੱਤੇ ਵੋਟਾਂ ਪਈਆਂ ਕੈਨੇਡਾ ਦੇ ਵਿੱਚ, ਹੁਣ ਲਗਭਗ ਪੈ ਚੁੱਕੀਆਂ ਤੇ ਰਿਜ਼ਲਟ ਆ ਰਹੇ ਆ।
ਕੱਲ੍ਹ ਨੂੰ ਤੁਹਾਡੇ ਨਾਲ ਉਹ ਰਿਜ਼ਲਟ ਸਾਂਝੇ ਕਰਾਂਗੇ। ਫੈਡਰਲ ਬਾਈ ਇਲੈਕਸ਼ਨ ਦੋ ਏਰੀਆ ਦੇ ਵਿੱਚ, ਇੱਕ ਹੈਗਾ ਐਲਮਵੁੱਡ ਟਰਾਂਸਕੋਨਾ ਮੈਨੀਟੋਬਾ ਦੇ ਵਿੱਚ ਤੇ ਦੂਜਾ ਲੈਲਮਰਡ ਵੈਂਡਰਨ ਮੌਂਟਰੀਅਲ ਦੇ ਵਿੱਚ। ਮੌਂਟਰੀਅਲ ਤੇ ਮੈਨੀਟੋਬਾ ਦੋਵਾਂ ਥਾਵਾਂ ਦੇ ਉੱਤੇ ਅੱਜ ਵੋਟਾਂ ਪੈ ਰਹੀਆਂ। ਇਹ ਵੋਟਾਂ ਕਿਉਂ ਮਹੱਤਵਪੂਰਨ ਨੇ? ਦੋ ਸੀਟਾਂ ਨੇ, ਦੋ ਸੀਟਾਂ ਨਾਲ ਕੁਝ ਨਹੀਂ ਹੋ ਜਾਣਾ, ਪਰ ਇਹ ਇੰਡੀਕੇਟਰ ਬਹੁਤ ਜ਼ਬਰਦਸਤ ਨੇ। ਪਿਛਲੇ ਸਮੇਂ ਦੇ ਵਿੱਚ ਜਿਹੜੀ ਟੋਰਾਂਟੋ ਸੇਂਟ ਪੌਲ ਵਾਲੀ ਬਾਈ ਇਲੈਕਸ਼ਨ ਸੀ, ਉਹ ਸੀਟ ਲਿਬਰਲ ਦੀ ਪੱਕੀ ਸੀਟ ਸੀ। ਉਹ ਸੀਟ ਇਹਨਾਂ ਕੋਲੋਂ ਚਲੇ ਗਈ, ਸੀਟ ਚਲੇ ਗਈ ਕੰਜ਼ਰਵੇਟਿਵਸ ਦੇ ਕੋਲ, ਜਿਹਨਾਂ ਕਿ ਕੰਜ਼ਰਵੇਟਿਵ ਨੂੰ ਆਪ ਨੂੰ ਵੀ ਆਸ ਨਹੀਂ ਸੀ ਵੀ ਅਸੀਂ ਇੱਥੋਂ ਜਿੱਤ ਜਾਵਾਂਗੇ, ਪਰ ਉਹ ਜਿੱਤ ਗਏ। ਇਹ ਹੁਣ ਇੰਡੀਕੇਸ਼ਨ ਇਹ ਆ ਵੀ ਲੋਕ ਲਿਬਰਲ ਪਾਰਟੀ ਤੋਂ ਅੱਕੇ ਪਏ ਆ, ਜਾਂ ਐਨਡੀਪੀ ਲਿਬਰਲ, ਇਹਨਾਂ ਦੋਵਾਂ ਤੋਂ ਲੋਕ ਖੁਸ਼ ਨਹੀਂ ਆ। ਉਹ ਤੋਂ ਇਹ ਅੰਦਾਜ਼ਾ ਲੱਗਣਾ ਸ਼ੁਰੂ ਹੋ ਗਿਆ ਸੀ। ਹੁਣ ਬਾਕੀ ਤਾਂ ਸਰਵੇਸ 'ਚ ਹੀ ਆ ਨਾ ਨੰਬਰ, ਜਿਹੜੇ ਸਰਵੇ ਆ ਰਹੇ ਆ, ਸਰਵੇ ਹੀ ਦੱਸ ਰਹੇ ਆ ਕਿ ਜੇ ਅੱਜ ਵੋਟਾਂ ਪੈ ਜਾਣ, ਇਹਨਾਂ ਦੀਆਂ ਲਿਬਰਲ ਦੀਆਂ ਇੱਕ ਸੌ ਪਚਵੰਜਾ ਚੋਂ ਤਿਰਾਸੀ ਸੀਟਾਂ ਰਹਿ ਜਾਣੀਆਂ, ਵੀ ਇੰਨਾ ਮਾੜਾ ਹਾਲ ਆ ਇਹਨਾਂ ਦਾ। ਹੁਣ ਇਹ ਦੋ ਉੱਤੇ ਅੱਜ ਵੋਟਾਂ ਪੈ ਰਹੀਆਂ, ਇਹਨਾਂ ਦੋਵਾਂ ਦੇ ਉੱਤੇ ਜਿਹੜੀ ਤਾਂ ਆਪਣੇ ਇਹ ਹੈਗੀ ਆ ਐਲਮਵੁੱਡ ਵਾਲੀ ਸੀਟ, ਇਹ ਐਨਡੀਪੀ ਦਾ ਸਟਰੋਂਗ ਹੋਲਡ ਆ। ਚਾਲੀਆਂ ਸਾਲਾਂ ਦੇ ਵਿੱਚ ਐਨਡੀਪੀ ਦਾ ਪੱਕਾ ਪੱਕੀ ਸੀਟ ਆ, ਇਹਨਾਂ ਕੋਲੇ ਕਦੇ ਗਈ ਨਹੀਂ। ਤੇ ਜਿਹੜੀ ਐਮਵਰਡ ਵੈਲਡਨ ਵਾਲੀ ਸੀਟ ਆ, ਇਹ ਲਗਾਤਾਰ ਲਿਬਰਲ ਦੀ ਰਹੀ ਹੈ। ਹੁਣ ਦੋ ਸੀਟਾਂ ਦੇ ਵੋਟਾਂ ਪੈ ਰਹੀਆਂ, ਇੱਕ ਸੀਟ ਜਿਹੜੀ ਆ ਉਹ ਪੱਕੀ ਐਨਡੀਪੀ ਦੀ ਆ, ਦੂਜੀ ਸੀਟ ਪੱਕੀ ਲਿਬਰਲ ਦੀ ਆ। ਜੇ ਤੇ ਇੱਥੋਂ ਜਿੱਤ ਜਾਂਦੀਆਂ ਇਹ ਦੋਵੇਂ, ਅੱਜ ਨਤੀਜਾ ਆ ਜਾਣਾ, ਅੱਜ ਵੋਟਾਂ ਆ ਵੀ ਭਾਈ ਉੱਥੋਂ ਐਨਡੀਪੀ ਜਿੱਤ ਗਈ ਤੇ ਉੱਥੋਂ ਲਿਬਰਲ ਜਿੱਤ ਗਈ, ਫਿਰ ਤਾਂ ਗੱਲ ਸਾਫ਼ ਆ ਵੀ ਚਲੋ ਠੀਕ ਆ। ਪਰ ਜੇ ਕਿਤੇ ਇਹ ਦੋਵੇਂ ਸੀਟਾਂ ਹਾਰ ਗਏ, ਫਿਰ ਕੀ ਹੋਊਗਾ? ਫਿਰ ਤਾਂ ਕਲੀਅਰ ਕੱਟ ਇੰਡੀਕੇਸ਼ਨ ਆ ਵੀ ਲੋਕ ਐਨਡੀਪੀ ਤੋਂ ਵੀ ਜਿੱਤ ਅੱਕੇ ਪਏ ਆ ਤੇ ਲਿਬਰਲ ਤੋਂ ਵੀ ਅੱਕੇ ਪਏ ਆ। ਆਮ ਸੀਟ ਉੱਤੇ ਥੱਲੇ ਹੋ ਜਾਣੀ ਹੋਰ ਗੱਲ ਆ, ਪਰ ਇਹ ਦੋਵੇਂ ਸੀਟਾਂ ਇਹਨਾਂ ਦੀਆਂ ਪੱਕੀਆਂ ਸੀਟਾਂ ਆ। ਐਲਮਵੁੱਡ ਵਾਲੀ ਜਿਹੜੀ ਸੀਟ ਆ ਉਹ ਐਨਡੀਪੀ ਦੀ ਪੱਕੀ ਆ ਤੇ ਐਮਰਡ ਜਿਹੜੀ ਸੀਟ ਆ ਉਹ ਲਿਬਰਲ ਦੀ ਪੱਕੀ ਆ। ਹੁਣ ਇਹ ਕਿਸੇ ਵੀ ਹੋਰ ਪਾਰਟੀ ਦੁਆਰਾ ਇੱਥੇ ਦਰਜ ਕੀਤੀ ਗਈ ਜਿੱਤ ਐਨਡੀਪੀ ਤੇ ਲਿਬਰਲ ਦੋਵਾਂ ਲਈ ਖਤਰਨਾਕ ਹੋ ਸਕਦੀ ਆ। ਮੈਨੀਟੋਬਾ ਦੇ ਵਿੱਚ ਮੈਨੀਟੋਬਾ ਦੇ ਵਿੱਚ ਅੱਜ ਸਾਢੇ ਅੱਠ ਵਜੇ ਸਵੇਰੇ ਵੋਟਾਂ ਪੈਣੀਆਂ ਸ਼ੁਰੂ ਹੋਈਆਂ, ਸਾਢੇ ਅੱਠ ਵਜੇ ਤੱਕ ਜਿਹੜੀਆਂ ਸੈਂਟਰਲ ਟਾਈਮ ਪੈਣੀ ਆ, ਤੇ ਕੁਬੈਕ ਦੇ ਵਿੱਚ ਸਾਢੇ ਨੌ ਵਜੇ ਸ਼ੁਰੂ ਹੋਈਆਂ ਤੇ ਰਾਤ ਨੂੰ ਸਾਢੇ ਨੌ ਵਜੇ ਜਿਹੜੀ ਈਸਟਰਨ ਟਾਈਮ ਆ, ਹੁਣ ਤੱਕ, ਮਤਲਬ ਹੁਣ ਥੋੜ੍ਹੇ ਚਿਰ ਬਾਅਦ ਉੱਥੇ ਜਿਹੜੀਆਂ ਉਹ ਵੋਟਾਂ ਬੰਦ ਹੋ ਰਹੀਆਂ। ਇੱਕ ਇੱਥੇ ਰੌਲਾ ਇਹ ਆ ਕਿ ਬੈਲਟ ਦੀ ਬਹੁਤ ਕੰਪਲੈਕਸਿਟੀ ਆ। ਜਿਹੜਾ ਐਮਰਡ ਵਰਡਨ ਹੈਗੀ ਆ, ਇੱਥੇ ਇਕਾਨਵੇਂ ਕੈਂਡੀਡੇਟ ਆ ਇਸ ਵੇਲੇ ਲਿਸਟ ਦੇ ਉੱਤੇ, ਇਕਾਨਵੇਂ ਕੈਂਡੀਡੇਟ ਨੇ, ਲੌਂਗੈਸਟ ਬੈਲਟ ਦੱਸਿਆ ਜਾ ਰਿਹਾ। ਇੱਕ ਨਾ ਇੱਥੇ ਗਰੁੱਪ ਆ ਕੈਨੇਡਾ ਦੇ ਵਿੱਚ ਜਿਹੜਾ ਇਹ ਕਹਿੰਦਾ ਵੀ ਸਾਡਾ ਵੋਟਾਂ ਵਾਲਾ ਕੰਮ ਸਹੀ ਨਹੀਂ ਹੈ, ਇਹ ਵੋਟਾਂ ਪਾਉਣ ਦਾ ਤਰੀਕਾ ਸਹੀ ਨਹੀਂ, ਵੀ ਇਹਦਾ ਜਿਹੜਾ ਪੋਲਿੰਗ ਕੀ ਕਹਿੰਦੇ ਆ ਉਹਨੂੰ, ਜਿਹੜਾ VOTING system ਆ, ਇਹਦੇ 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 ਵਿੱਚ ਰਿਫਾਰਮ ਹੋਣਾ ਚਾਹੀਦਾ, ਇਹ ਬਦਲਾਅ ਹੋਣੇ ਚਾਹੀਦੇ, ਇਹਨੂੰ ਕਿਸੇ ਹੋਰ ਤਰੀਕੇ ਨਾਲ ਲਿਆਉਣਾ ਚਾਹੀਦਾ। ਉਹ ਹੁਣ ਲੋ ਸਰਕਾਰ ਨੇ ਵਾਅਦਾ ਵੀ ਕੀਤਾ ਸੀ ਪਹਿਲਾਂ ਤੇ ਉਹ ਨਹੀਂ ਸੈੱਟ ਆਇਆ, ਹਜੇ ਤੱਕ ਲਾਗੂ ਵੀ ਨਹੀਂ ਕੀਤਾ ਗਿਆ ਵੀ ਉਹ ਅਸੀਂ ਕਰਾਂਗੇ। ਤੇ ਇਹਨਾਂ ਨੇ ਹੁਣ ਉਹ ਜਿਹੜੀ ਉਹ ਜਿਹੜਾ ਗਰੁੱਪ ਆ ਜਿਹੜਾ ਇਸ ਗੱਲ ਦੀ ਇਲੈਕਸ਼ਨ ਰਿਫਾਰਮ ਦੀ ਗੱਲ ਕਰਦਾ ਆ, ਉਹ ਜਾਣ ਕੇ ਬੰਦੇ ਖੜੇ ਕਰ ਦਿੰਦੇ ਉੱਥੇ ਜਿੰਨੇ ਉਹਨਾਂ ਦਾ ਜੀ ਕਰਦਾ। ਇੱਥੇ ਇਕਾਨਵੇਂ ਖੜੇ ਆ, ਹਾਰਨਾ ਹੈਗਾ ਉਹਨਾਂ ਨੇ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਸਟਰੋਂਗ ਕੈਂਡੀਡੇਟ ਨਹੀਂ, ਪਰ ਜਿਹੜਾ ਬੰਦਾ ਹੁਣ ਬੈਲਟ ਦੇਖੂਗਾ, ਸਰਕਾਰ ਛਪਾਊਗੀ ਉਹਨੂੰ, ਉਹ ਕਿੱਥੇ ਐਡਾ ਪੇਪਰ ਜਾਊਗਾ, ਕਿੱਦਾਂ ਗਿਣਨਗੇ ਤੇ ਕਿੱਥੇ ਜਾ ਕੇ ਕਿਹੜੀ ਪਾਰਟੀ ਦਾ ਨਾਂ ਆਊਗਾ, ਇਕਾਨਵੇਂ ਬੰਦੇ ਨੇ। ਇਹ ਇੱਕ ਹੋਰ ਸਮੱਸਿਆ ਉਸ ਥਾਂ ਦੇ ਉੱਤੇ ਬਣੀ ਹੈ ਜਿਹੜੀ ਦੋਵਾਂ ਪਾਰਟੀਆਂ ਦੇ ਨੁਕਸਾਨ ਦੇ ਵਿੱਚ ਜਾਊਗੀ। ਐਨਡੀਪੀ ਦੀ ਸਟ੍ਰੈਟਜੀ ਇਹ ਹੈ ਕਿ ਐਨਡੀਪੀ ਇਹ ਚਾਹੁੰਦੀ ਆ ਕਿ ਜਿਹੜੀ ਐਮਵੁੱਡ ਵਾਲੀ ਸੀਟ ਆ, ਉਹ ਉਹਨਾਂ ਦੀ ਲੀਡਰ ਜਗਮੀਤ ਸਿੰਘ ਜਿਹੜੇ ਹੈਗੇ ਆ, ਉੱਥੇ ਮੋਮੈਂਟਮ ਬਣਿਆ ਆ ਕਿ ਉੱਥੇ ਗਏ ਆ ਲਿਬਰਲਸ ਨਾਲ, ਇਹਨਾਂ ਨੇ ਆਪਣਾ ਸਮਝੌਤਾ ਤੋੜ ਲਿਆ। ਲਿਬਰਲ ਦਾ ਚੈਲੰਜ ਇਸ ਵੇਲੇ ਹੋਰ ਬਹੁਤ ਵੱਡਾ ਆ ਕਿ ਇੱਥੇ ਇਹਨੂੰ ਕਿਸ ਤਰੀਕੇ ਦੇ ਨਾਲ ਬਚਾ ਕੇ ਰੱਖਣਾ ਹੈ। ਜਸਟਨ ਟਰੂਡੋ ਹੁਣਾਂ ਦੀ ਜਿਹੜੀ ਉੱਥੋਂ ਪਪੂਲੈਰਿਟੀ ਆ, ਉਹਦੇ ਵਿੱਚ ਵੀ ਕਮੀ ਦੱਸੀ ਗਈ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।